ਸਮਾਣਾ ਦੇ ਸਰਾਏਪੱਤੀ ਇਲਾਕੇ ਦੇ ਵਿੱਚ ਇੱਕ ਨੌਜਵਾਨ ਜਿਹੜਾ ਓਵਰਡੋਜ਼ ਨਾਲ ਉਸकी ਮੌਤ ਹੋਈ ਹੈ। ਮ੍ਰਿਤਕ ਦੇ ਪ- ਮਾਂ ਤੇ ਭਰਾ ਦਾ ਕਹਿਣਾ ਹੈ ਕਿ ਜਿਹੜਾ ਸਾਡਾ ਬੱਚਾ ਸੀ, ਉਹ ਨਸ਼ਾ ਕਰਦਾ ਸੀ, ਚਿੱਟੇ ਦਾ ਟੀਕੇ ਲਗਾਉਂਦਾ ਸੀ। ਲਗਾਤਾਰ ਅਸੀਂ ਪਰੇਸ਼ਾਨ ਸੀ ਇਸ ਤੋਂ ਔਰ ਇਸ ਨਸ਼ੇ ਕਰਕੇ ਹੀ ਓਵਰਡੋਜ਼ ਨਾਲ ਇਸकी ਮੌਤ ਹੋਈ ਹੈ। ਉਹਨਾਂ ਨੇ ਮੰਗ ਕੀਤੀ ਹੈ ਪ੍ਰਸ਼ਾਸਨ ਤੋਂ ਵੀ ਜਿਹੜਾ ਨਸ਼ਾ ਤਸਕਰ ਹੈ, ਉਹਨਾਂ ਖਿਲਾਫ ਸਖਤ ਕਾਰਵਾਈ ਹੋਵੇ ਤਾਂ ਕਿ ਕਿਸੇ ਹੋਰ ਬੱਚੇ ਦਾ ਇਸ ਤਰ੍ਹਾਂ ਘਰ ਦਾ ਚਿਰਾਗ ਨਾ ਬੁਝੇ। ਪੱਚੀ ਸਾਲ ਦਾ ਇਹ ਨੌਜਵਾਨ ਬਿਰਬਲ ਉਰਫ ਬੱਲੀ ਸੀ, ਜਿਸ ਕੀ ਇਸ ਓਵਰਡੋਜ਼ ਨਾਲ ਮੌਤ ਹੋਈ ਹੈ। ਪਰਿਵਾਰ ਦਾ ਇੱਕੋ ਹੀ ਹੈ, ਇਲਾਕੇ ਦੇ ਜਿਹੜੇ ਲੋਕ ਹੈ, ਐਮਸੀ ਹੈ, ਉਹਨਾਂ ਨੇ ਵੀ ਮੰਗ ਕੀਤੀ ਹੈ ਵੀ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਸੂਤਰਾਂ ਤੋਂ ਅਸੀਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਵਿਅਕਤੀ ਨੌਜਵਾਨ ਦੇ ਖਿਲਾਫ ਪਹਿਲਾਂ ਵੀ ਨਸ਼ੇ ਦੇ ਮਾਮਲੇ ਦਰਜ ਹੈ। ਪੰਜਾਹ ਬੋਤਲਾਂ ਦਾ ਇੱਕ ਮਾਮਲਾ ਐਕਸਾਈਜ਼ ਐਕਟ ਕੇ ਤਹਿਤ ਵੀ ਇਸਕਾ ਸਿਟੀ ਪੁਲਿਸ ਸਮਾਣਾ ਦੇ ਵਿੱਚ ਮਾਮਲਾ ਦਰਜ ਹੈ। ਲੇਕਿਨ ਹੁਣ ਇਸਕੀ ਡੈੱਡ ਬੋਡੀ ਨੂੰ ਪੁਲਿਸ ਨੇ ਕਬਜ਼ੇ 'ਚ ਲੈ ਕੇ ਮੋਚਰੀ ਵਿੱਚ ਰਖਵਾ ਦਿੱਤਾ ਹੈ ਸਰਕਾਰੀ ਹਸਪੀਟਲ ਦੀ। ਕੱਲ੍ਹ ਨੂੰ postmortem ਹੋਣਾ ਹੈ, ਉਸ ਦੇ ਬਾਅਦ ਅਗਲੀ ਕਾਰਵਾਈ ਪੁਲਿਸ ਕਰੇਗੀ। ਲੇਕਿਨ ਇੱਕ ਨੌਜਵਾਨ ਦੀ ਮੌਤ ਨਸ਼ੇ ਦੇ ਨਾਲ ਹੋਣਾ ਇੱਕ ਚਿੰਤਾ ਦਾ ਵਿਸ਼ਾ ਹੈ। ਇਸ ਦੇ ਲਈ ਲਗਾਤਾਰ ਸਰਕਾਰ ਵੀ ਦਾਅਵੇ ਕਰਦੀ ਹੈ ਵੀ ਨਸ਼ਾ ਅਸੀਂ ਖਤਮ ਕਰਕੇ ਰਵਾਂਗੇ, ਲੇਕਿਨ ਇਸ ਨਸ਼ਾ ਤਸਕਰ ਕਿੱਥੋਂ ਨਸ਼ਾ ਲੈ ਕੇ ਆਉਂਦੇ ਹੈ, ਇਹਨਾਂ ਤੇ ਸਕੰਜਾ ਕਸਣ ਦੀ ਲੋਕ ਮੰਗ ਕਰ ਰਹੇ ਹੈ।
ਕਮਲ ਆ ਜੀ। ਇਹ ਵੀਰਵਾਲ ਸਿੰਘ ਸੀ ਜੀ, ਮੇਰਾ ਛੋਟਾ ਬ੍ਰਦਰ ਸੀਗਾ ਤੇ ਇਹ ਚਿੱਟਾ ਲਾਂਦਾ ਸੀ। ਤਿੰਨ ਚਾਰ ਵਾਰੀ ਮੈਂ ਪਹਿਲਾਂ ਮੇਰੇ ਤੋਂ ਟੀਕਾ ਫੜਿਆ, ਸਮਝਾਇਆ ਬਹੁਤਾ, ਦੱਸਦਾ ਨਹੀਂ ਸੀ ਕਿੱਥੋਂ ਆਂਦਾ ਕਿੱਥੋਂ ਨਹੀਂ। ਘਰੋਂ ਦਾ ਸਹੀ ਸਲਾਮਤ ਜਾਂਦਾ ਸੀ, ਜਦੋਂ ਆਂਦਾ ਸੀ ਟੈਟ ਹੋ ਕੇ ਆਂਦਾ ਸੀ ਪੂਰਾ, ਆ ਕੇ ਗਾਲਾਂ ਕੱਢਦਾ ਸੀਗਾ ਤੇ ਉਹਦੇ ਕਾਰਨ ਮੈਨੂੰ ਘਰ ਛੱਡਣਾ ਪਿਆ। ਮੈਂ ਲੱਗ ਰਹਿਣਾ ਜੀ ਹੁਣ ਇਹਨਾਂ ਤੋਂ।
ਹੂੰ
ਤੇ ਅੱਜ ਮੈਨੂੰ ਪਤਾ ਲੱਗਿਆ ਮੇਰੇ ਬ੍ਰਦਰ ਦੀ ਡੈਥ ਹੋਈ ਹੈ, ਮੈਂ ਭੱਜਿਆ ਭੱਜਿਆ ਆਇਆ ਤੇ ਜਦੋਂ ਆ ਕੇ ਦੇਖਿਆ ਬਾਂਹ ਇਹਦੀ ਬਹੁਤ ਜ਼ਿਆਦਾ ਖਰਾਬ ਹੋਈ ਪਈ ਆ।
ਜਿਸ ਤਰ੍ਹਾਂ ਲੈ
ਮੈਨੂੰ ਤਾਂ ਦੇਖੋ ਬਹੁਤ ਜ਼ਿਆਦਾ ਦਰਦ ਆ ਜੀ। ਦੇਖੋ ਮੇਰਾ ਭਰਾ ਗਿਆ, ਸਗਾ ਭਰਾ ਜੀ, ਛੋਟਾ ਸੀ ਮੇਰੇ ਤੋਂ, ਬਹੁਤ ਮੈਨੂੰ ਪਿਆਰ ਕਰਦਾ ਸੀਗਾ, ਮੈਂ ਵੀ ਬਹੁਤ ਪਿਆਰ ਕਰਦਾ ਤੈਨੂੰ, ਬਟ ਅੱਜ ਚੀਜ਼ ਦੇਖਣ ਨੂੰ ਮਿਲ ਰਹੀ ਆ।
ਦੁੱਖ ਹੋਇਆ
ਸਮਝਾਇਆ ਬਹੁਤਾ, ਪਰ ਕਾਰਨ ਦੇਖੋ ਜੀ, ਟੀਕਾ ਲਾਂਦਾ ਸੀ ਚਿੱਟੇ ਦਾ।
ਨਹੀਂ। ਕਿੱਥੋਂ ਲਿਆਂਦਾ ਸੀ ਇਹ?
ਇਹ ਦੇਖੋ ਕੋਈ ਪਤਾ ਨਹੀਂ ਜੀ ਕਿੱਥੋਂ ਆਉਂਦਾ ਤੇ ਘਰੋਂ ਸਹੀ ਜਾਂਦਾ ਸੀਗਾ, ਬਾਹਰ ਟੀਕਾ ਮੈਂ ਤਿੰਨ ਚਾਰ ਵਜੇ ਜੇਬ 'ਚੋਂ ਫੜਿਆ ਜੇ। ਮੈਂ ਸਮਝਾਇਆ ਬਹੁਤਾ ਪਰ ਨਹੀਂ ਸਮਝਿਆ।
ਹੂੰ ਹੂੰ
ਪਰ ਅੱਜ ਉਹ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਅੱਜ ਘਰਾਂ ਡੈੱਡ ਪਿਆ ਜੀ। ਘਰ ਦਾ ਸਮਾਨ ਸਮੂਨ ਵੇਚ ਦਿੰਦਾ ਸੀਗਾ, ਮੇਰਾ ਵੀ ਬਹੁਤ ਸਮਾਨ ਵੇਚਿਆ। ਮੈਂ ਵਿਆਹ ਹੋਇਆ ਜੀ, ਮੇਰੇ ਘਰ ਦੀ ਮੇਰੇ ਤੋਂ ਲੜ ਕੇ ਚੱਲ ਗਈ, ਕਹਿੰਦੀ ਮੇਰਾ ਭਰਾ ਮੇਰੇ ਨਸ਼ੇ ਕਰਦਾ, ਤੇ ਇਹਦੇ ਕਾਰਨ ਮੈਨੂੰ ਆਉਣ ਤੋਂ ਵੀ ਦੂਰ ਰਹਿਣਾ ਪੈਂਦਾ, ਇਹਨਾਂ ਤੋਂ ਵੀ ਦੂਰ ਰਹਿਣਾ ਪੈਂਦਾ ਸੀ।
ਤੇਰਾ ਭਰਾ ਚਲਾ ਗਿਆ।
ਦੁੱਖ ਤਾਂ ਮੈਨੂੰ ਬਹੁਤ ਜ਼ਿਆਦਾ ਜੀ।
ਹੋ
ਔਰਾਂ ਦੇ ਭਰਾ ਆਪਾਂ ਕਹਿੰਦੇ ਨਸ਼ੇ ਪੱਤੇ 'ਚ ਕੁਛ ਨਹੀਂ ਰੱਖਿਆ ਨਾ।
ਨਸ਼ਾ ਕੌਣ ਬੰਦ ਕਰੇਗਾ?
ਨਸ਼ਾ ਸਰਕਾਰ ਨੂੰ ਬੇਨਤੀ ਆ ਵੀ ਨਸ਼ਾ ਬੰਦ ਕਰਵਾਇਆ ਜਾਵੇ ਤੇ ਇਹਨਾਂ ਨੂੰ ਫੜਿਆ ਜਾਵੇ ਜਿਹੜੇ ਨਸ਼ਾ ਤਸਕਰੀ ਕਰਦੇ ਆ, ਵੱਧ ਤੋਂ ਵੱਧ ਇਹਨਾਂ ਤੇ ਕਾਰਵਾਈ ਕਰੀ ਜਾਵੇ ਤਾਂ ਕਿ ਜਿੱਦਾਂ ਮੇਰਾ ਭਰਾ ਗਿਆ ਕਿਸੇ ਹੋਰ ਦਾ ਭਰਾ ਨਾ ਜਾਵੇ।
ਹਾਂ ਮਾਤਾ, ਕੀ ਨਾਮ ਤੁਹਾਡਾ?
ਬਲਜੀਤ ਆ ਜੀ। ਇਹ ਟੀਕਾ ਲਾਇਆ ਜੀ ਨੇ।
ਕਿਸ ਚੀਜ਼ ਦਾ ਟੀਕਾ ਲਾਂਦਾ ਸੀ ਇਹ?
ਚਿੱਟੇ ਦਾ ਲਾਉਂਦਾ ਤੀ ਜੀ।
ਕਿੱਥੋਂ ਲਿਆਂਦਾ ਸੀ ਇਹ?
ਪਤਾ ਮਰਾਦਪੁਰੇ ਜਾਂਦਾ ਸੀ, ਪਤਾ ਨਹੀਂ ਕਿੱਥੋਂ ਕਿੱਥੋਂ ਲਿਆਉਂਦੇ ਤੇ ਹੈਗਾ ਵੀਹ ਪੱਚੀ ਸਾਲਾਂ ਦਾ ਜੀ। ਕੰਮ ਬਸ ਦਿਹਾੜੀ ਜੋਤਾ, ਮੇਰੇ ਤੋਂ ਖੋਲਾਂ ਤਾਂ ਤੇ ਕੁੱਟ ਮਾਰ ਕਰਦਾ ਤੀ ਮੇਰੀ।
ਤੈਨੂੰ ਵੀ ਮਾਰਦਾ ਸੀ?
ਆ ਮੈਨੂੰ ਵੀ ਮਾਰਦਾ ਤੀ, ਕੁੱਟ ਮਾਰ ਕਰਦਾ ਤੀ, ਕਰਦਾ ਕੁੱਟਦਾ ਚੱਕ ਲੈਂਦਾ ਤੀ ਮੇਰੇ ਤੇ, ਕੁੱਟ ਮਾਰ ਕਰਕੇ ਪੈਸੇ ਖੋਹ ਲੈਂਦਾ ਤੀ।
ਹੂੰ ਤੇ ਘਰ ਦਾ ਸਮਾਨ ਸਮਾਨ ਸਮੂਨ ਕਰਦਾ
ਘਰ ਦਾ ਸਾਰਾ ਸਮਾਨ ਵੇਚਤਾ ਜੀ, ਭਾਂਡਾ ਠੀਕਰ ਸਾਰਾ ਕੁਝ ਵੇਚਤਾ ਜੀ, ਕੁਛ ਵੀ ਨਹੀਂ ਛੱਡਦਾ ਤੀ, ਗੈਸ ਢੋਲੀਆਂ ਸਭ ਖਤਮ ਕਰਤਾ।
ਤੇ ਤੁਸੀਂ ਕੀ ਮੰਗ
ਹਾਂਜੀ, ਕੋਈ ਨਸ਼ੇ ਪੱਤੇ ਨਾ ਜੀ ਕਰੇ, ਨਸ਼ਾ ਪੱਤੀ ਬੰਦ ਹੋਣਾ ਚਾਹੀਦਾ ਜੀ, ਕਿਸੇ ਮਾਂ ਦਾ ਪੁੱਤ ਨਾ ਜਾਵੇ।
ਕੋਈ ਨਸ਼ਾ ਨਾ ਕਰੇ। ਬਹੁਤ ਜ਼ਿਆਦਾ ਹੈ ਜੀ। ਹਾਂਜੀ, ਕਰਦੀ ਹੋਣੇ ਜੀ। ਹੋਰ ਮਾਵਾਂ ਦੇ ਪੁੱਤ ਵੀ ਬਚਣ, ਵੀ ਮੇਰਾ ਪੁੱਤ ਮਰ ਗਿਆ।
ਤੁਹਾਡੇ
ਹੋਰ ਮਾਵਾਂ ਦੇ ਪੁੱਤ ਬਚਣੇ ਚਾਹੀਦੇ ਨੇਗੇ। ਮੇਰਾ ਪੁੱਤ ਤਾਂ ਗਿਆ। ਨਾ ਜੀ, ਕੋਈ ਨਹੀਂ ਆਇਆ ਜੀ। ਨਾ ਜੀ, ਲੈ ਕੇ ਨਹੀਂ, ਕੱਲ ਲੈ ਕੇ ਗਏ ਤੇ ਉਹਨਾਂ ਨੇ ਹੱਥ ਨਹੀਂ ਪਾਇਆ ਜੀ। ਚਿੱਟੇ ਦਾ ਵੀ ਟੀਕੇ ਲਾਉਣ ਗਏ ਤੇ ਦਸ ਗਿਆਰਾਂ ਵਜੇ। ਉਹ ਕਹਿੰਦੇ ਦਾਖਲ ਨਹੀਂ ਕਰਦੇ ਜੀ ਅਸੀਂ, ਉੱਥੇ ਲੈ ਜਾਓ ਕਹਿੰਦੇ ਪਟਿਆਲੇ, ਵੀ ਉਹ ਕਰੋ ਸਰਜਰੀ, ਉਹ ਕਰਵਾਓ ਇਹਦੀ।
ਕਿੱਥੇ ਲੈ ਜਾਓ?
ਸਾਡੇ ਕੋਲ ਕੁਛ ਹੈ ਨਹੀਂ ਤੀ ਜੀ, ਸਾਰਾ ਕੁਝ ਤਾਂ ਵੇਚ ਦਿੰਦਾ ਤੀ। ਕੁੱਟਾ ਮਾਰਾ ਕਰਕੇ ਮੈਂ ਕੰਗਾਲ ਕਰਤੀ। ਮੈਂ ਗਰਾਈਆਂ ਇਕੱਠੀਆਂ ਕਰਨ ਗਈ, ਗਰਾਈਆਂ ਇਕੱਠ ਇਕੱਠੀਆਂ ਕਰਕੇ ਫਿਰ ਮੈਂ ਇਲਾਜ ਕਰਾ ਰਹੀ ਤੀ ਇਹਦਾ। ਤੁਹਾਨੂੰ ਪਤਾ ਕਰਾਈ ਤੇ ਕਿੰਨੇ ਕੁ, ਬਾਰਾਂ ਤੇਰਾਂ ਦਿਨ ਹੋ ਗਏ।
ਪਰਮਜੀਤ ਹੈ ਜੀ। ਹਾਂਜੀ, ਇਹ ਗੁਆਂਢੀ ਨੇ ਜੀ ਸਾਡੇ। ਇਹ ਤਾਂ ਜੀ ਬਹੁਤ ਜ਼ਿਆਦਾ ਨਸ਼ਾ ਕਰਦਾ ਸੀ ਜੀ, ਪਤਾ ਨਹੀਂ ਕਿੱਥੋਂ ਲਿਆਂਦਾ ਸੀ, ਕਿੱਥੋਂ ਖਾਂਦਾ ਸੀ ਵਿਚਾਰਾ।
ਕਿਸ ਚੀਜ਼ ਦਾ ਕਿਸ ਚੀਜ਼ ਦਾ ਨਸ਼ਾ ਕਰਦਾ ਸੀ?
ਇਹ ਚਿੱਟੇ ਦਾ ਜੀ। ਹਾਂਜੀ, ਕੋਈ ਚੀਜ਼ ਨਹੀਂ ਜੀ ਛੱਡਦਾ ਸੀ, ਪਤਾ ਨਹੀਂ ਕਿੱਥੋਂ ਲਿਆਂਦਾ ਸੀ, ਕਿੱਥੋਂ ਨਹੀਂ।
ਹੋਰ ਵੀ
ਮਾਂ ਨੂੰ ਤੇ ਬਹਾਨਾ ਲਾ ਕੇ ਤੁਰ ਜਾਂਦਾ ਸੀ, ਮਾਂ ਤੇ ਵਿਚਾਰੀ ਰਾਖੀ ਕਰਦੀ ਮਰ ਚੱਲੀ ਹੈ।
ਕੀ ਮੰਗ ਕਰਦੇ ਹੋ ਤੁਸੀਂ ਸ- ਲੋਕ ਸਰਕਾਰ ਤੋਂ, ਪੁਲਿਸ?
ਅਸੀਂ ਤੇ ਜੀ ਨਸ਼ਾ ਬੰਦ ਹੋਣਾ ਚਾਹੀਦਾ ਜੀ। ਸਾਡੇ ਵੀ ਬੱਚੇ ਕੱਲ੍ਹ ਨੂੰ ਕਰਨਗੇ, ਸਾਡੇ ਪੁੱਤਰ ਵੀ ਐਵੇਂ ਹੀ ਪਏ ਹੋਣਗੇ ਮੰਜੀ ਤੇ ਜੀ।
ਇਹ ਇੱਕ ਮਿੰਟ ਵੀਰ ਜੀ, ਜੇਲ੍ਹ ਦੀ ਗੱਲ ਕਰ ਰਹੇ ਨੇ, ਹੁਣ ਤੁਸੀਂ ਕੁਝ ਹੋਰ ਪੁੱਛਿਆ ਨਾ, ਹੋਰ ਦੱਸਤਾ ਇਹਨਾਂ ਨੇ।
ਕਿਸੇ ਨੂੰ ਕੁਛ ਨਾ ਹੋਵੇ, ਕਿਸੇ ਦੇ ਬੱਚੇ ਨੂੰ ਨਾ ਕੁਛ ਹੋਵੇ। ਜੰਮ ਕੇ ਮਾਂ ਜੰਮਣ ਦੀ ਚੋਰ, ਪਾਲਣ ਦੀ ਚੋਰ।
ਜੇਲ੍ਹ 'ਚ ਲਾ ਕੇ ਆਇਆ ਉਹ, ਨਸ਼ਾ ਕੇਂਦਰ ਕਿਤੇ ਨਹੀਂ ਲਾ ਕੇ ਆਇਆ। ਹਾਂ, ਨਸ਼ਾ ਕੇਂਦਰ ਕਿਤੇ ਨਹੀਂ ਗਿਆ, ਜੇਲ੍ਹ 'ਚ ਲਾਇਆ।
ਹੋਰਾਂ ਹੀ ਬੱਚੇ ਨਾ ਜਾਣ।
ਹਾਂਜੀ, ਹੋਰਾਂ ਦੇ ਬੱਚਿਆਂ ਦੀ ਵੀ ਜਾਨ ਬਚੀ ਰਹੇ ਜੀ। ਹੋਰ ਵੀ ਨਾ ਮਾਂ ਐਵੇਂ ਤੜਫਦੀ ਰੋਂਦੀ ਫਿਰੇ ਵਿਚਾਰੀ।
ਹਾਂ, ਜੇਲ੍ਹ 'ਚ ਨਹੀਂ ਕਹਿੰਦਾ।
ਕੜੇ ਬਾਲੇ ਵੀ ਲਾ ਲਏ ਨੇ ਜੀ, ਤੇ ਬਾਲੇ ਵੀ ਵੇਚ ਆਇਆ ਵੇਖੋ, ਬਾਲੇ ਵੀ ਅੰਦਰ ਤੇ ਲਾ ਲਏ।
ਤੇ ਘਰ ਵਾਲਾ ਹੈ ਨਹੀਂ ਇਹਦਾ, ਇਸ ਬਾਪ ਨਹੀਂ ਇਹਨਾਂ ਦਾ?
ਨਾ ਜੀ, ਇਹਦਾ ਬਾਪ ਨਹੀਂ ਹੈਗਾ ਵਿਚਾਰੇ ਦਾ, ਇਹਦੇ ਵਿਚਾਰੇ।
ਨਾਮ ਕੁਲਵਿੰਦਰ ਸਿੰਘ ਜੀ।
ਲਖਵਿੰਦਰ, ਕੁਲਵਿੰਦਰ ਸਿੰਘ ਜੀ, ਕੀ ਹਾਲਾਤ ਹੈ ਨਸ਼ੇ ਦੇ ਇੱਥੇ?
ਕੁਲਵਿੰਦਰ ਸਿੰਘ। ਦੇਖੋ, ਇਹ ਮੁੰਡਾ ਇਹਨਾਂ ਦੇ ਦੱਸੇ ਮੁਤਾਬਕ ਸਾਨੂੰ ਵੀ ਪਤਾ ਹੀ ਆ, ਪੰਜ ਛੇ ਸਾਲਾਂ ਤੋਂ ਨਸ਼ਾ ਕਰ ਰਿਹਾ। ਜੇ ਜੇ ਨਸ਼ਾ ਕਰ ਰਿਹਾ ਤਾਂ ਹੀ ਇਹ ਘਰ ਦੇ ਹਾਲਾਤ ਇਸ ਤਰ੍ਹਾਂ ਨੇ। ਇਹ ਬਹੁਤ ਮਾੜੇ ਹਾਲਾਤ ਨੇ ਇਸ ਤਰ੍ਹਾਂ।
ਹੂੰ
ਇਸ ਮੁਹੱਲੇ ਦੇ ਵਿੱਚ ਕਾਫੀ ਮੁੰਡੇ ਨੇ ਜਿਹੜੇ ਨਸ਼ਾ ਕਰਦੇ ਨੇ। ਅਸੀਂ ਤਾਂ ਬਥੇਰਾ ਰੋਕਣ ਦੀ ਕੋਸ਼ਿਸ਼ ਕਰੀ ਆ, ਪਰ ਐਂ ਵੀ ਚੋਰੀ ਪਸੋਰੀ, ਕਦੇ ਸਿਲੰਡਰ ਵੇਚਦਾ, ਕਦੇ ਕੁਛ ਵੇਚਦਾ, ਨਸ਼ਾ ਕਰੀ ਜਾਂਦੇ ਨੇ। ਹੁਣ ਮੁੰਡਾ ਵੀ ਦੇਖ ਲਓ ਤੁਸੀਂ, ਉਹਦੇ ਭਰਾ ਨੇ ਕਿਹਾ ਵੀ ਇਹਦੇ ਟੀਕਾ ਵੀ ਲੱਗਿਆ ਤੇ ਅਸੀਂ ਤਾਂ ਦੇਖਿਆ ਨਹੀਂ, ਟੀਕਾ ਲੱਗ ਕੇ ਹੀ ਮੌਤ ਹੋਈ ਆ। ਅਸੀਂ ਤਾਂ ਹਾਂਜੀ ਹਾਂ, ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਥੋੜ੍ਹਾ ਜਿਹਾ ਖਿਆਲ ਕਰੋ ਜੀ, ਵੀ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ, ਪਰ ਐਂ ਆ ਵੀ ਇਹ ਇਹਨਾਂ ਨੂੰ ਇੰਨੀ ਜਲਦੀ ਮਿਲ ਕਿੱਥੋਂ ਜਾਂਦਾ?
ਨਿਸ਼ਾਨ ਲੱਗੇ ਹੋਏ ਉਸ ਸਰੀਰ। ਹੂੰ ਹੂੰ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ। ਮੈਂ ਕੱਲ੍ਹ ਮੇਰੇ ਬੈੱਡ 'ਚ ਸੁਸਰੀ ਲੱਗ ਰਹੀ ਸੀ, ਮੈਂ ਇੱਕ ਟੀਕਾ ਲੈਣ ਵਾਸਤੇ ਗਿਆ, ਸਰਿੰਜ, ਮੈਨੂੰ ਸਰਿੰਜ ਨਹੀਂ ਮਿਲੀ ਹੈਗੀ ਟੀਕਾ ਲੈਣ ਵਾਸਤੇ।
ਹੂੰ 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 ਹੂੰ
ਉਹ ਕਹਿੰਦੇ ਵੀ ਤੁਹਾਨੂੰ, ਜਦ ਕਿ ਤੁਹਾਨੂੰ ਪਤਾ ਹੀ ਹੈ ਮੈਂ ਐਮ ਸੀ ਵੀ ਹਾਂ, ਸਾਰਾ ਪਤਾ ਵੀ, ਸ਼ਹਿਰ 'ਚ ਵੀ ਪਤਾ ਵੀ ਇਹ ਬੰਦੇ ਇਸ ਤਰ੍ਹਾਂ ਦੇ ਨੇਗੇ, ਫਿਰ ਵੀ ਮੈਨੂੰ ਸਰਿੰਜ ਨਹੀਂ ਮਿਲੀ। ਇਹਨਾਂ ਨੂੰ ਕਿੱਥੋਂ ਮਿਲ ਜਾਂਦੀ ਆ ਸਰਿੰਜ?
ਹੂੰ ਬਿਲਕੁਲ ਬਿਲਕੁਲ
ਇਹ ਦੇਖਣ ਵਾਲੀ ਗੱਲ ਆ ਨਾ ਜੀ ਇੱਕ। ਇਹ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਗੱਲ ਆ ਵੀ ਅਸੀਂ ਪ੍ਰਸ਼ਾਸਨ ਨੂੰ ਵੀ ਨਹੀਂ ਕਹਿੰਦੇ ਵੀ ਉਹਨਾਂ ਦਾ ਕਸੂਰ ਆ, ਕਮ ਸੇ ਕਮ ਥੋੜ੍ਹਾ ਕਸੂਰ ਸਾਡੇ ਸਮਾਜ ਦਾ ਵੀ ਆ ਵੀ ਜਿਹੜੇ ਨਸ਼ਾ ਕਰਦੇ ਨੇ ਜਾਂ ਨਸ਼ਾ ਵੇਚਦੇ ਨੇ, ਪਤਾ ਹੀ ਹੁੰਦਾ ਬੰਦੇ ਨੂੰ, ਆਂਢ ਗੁਆਂਢ ਨੂੰ ਵੀ ਇਹ ਕੌਣ ਆਉਂਦਾ ਕੌਣ ਨਹੀਂ।
ਜ਼ਰੂਰਤ ਹੈ। ਹੂੰ
ਇਹਨਾਂ ਨੂੰ ਵੀ ਥੋੜ੍ਹਾ ਜਿਹਾ ਖਿਆਲ ਕਰਨਾ ਚਾਹੀਦਾ ਜਿਹੜੇ ਨਸ਼ਾ ਕਰਦੇ ਨੇ।
ਹੂੰ ਹੂੰ
ਮੈਂ ਤਾਂ ਕਹਿੰਦਾ ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਬੇਨਤੀ ਕਰਦਾ, ਤੁਸੀਂ ਆਪ ਖੁਦ ਬਚੋ। ਨਸ਼ਾ ਵੇਚਣ ਵਾਲਾ ਤਾਂ ਵੇਚੂਗਾ, ਪਰ ਤੁਸੀਂ ਖੁਦ ਵੀ ਬਚੋ, ਖੁਦ ਬਚਣ ਦੀ ਲੋੜ ਆ।
ਬਿਲਕੁਲ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.